ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਅੱਜ ਫਿਰ ਦਾਸ ਆਪ ਜੀ ਦੀ ਸੇਵਾ ਵਿੱਚ ਹਾਜ਼ਰ ਹੋਇਆ ਆਪਣੇ YouTube channel GUR SAKHIYA SHABAD VICHAR ਦੇ ਮਾਧਿਅਮ ਰਾਹੀਂ ਆਪ ਜੀ ਦੇ ਨਾਲ ਗੁਰੂ ਘਰ ਦੀਆਂ ਵਡਿਆਈਆਂ ਕਰਨ ਵਾਸਤੇ। ਸਤ ਸੰਗਤ ਜੀ, ਆਪ ਜੀ ਦੇ ਚਰਨਾਂ ਵਿੱਚ ਦਾਸ ਦੇ ਵੱਲੋਂ ਹੱਥ ਜੋੜ ਕੇ ਬੇਨਤੀ ਹੈ ਕਿ ਦਾਸ ਜੋ ਆਪ ਜੀ ਦੇ ਨਾਲ ਵਿਚਾਰ ਸਾਂਝੇ ਕਰਦਾ ਹੈ, ਇਹ ਸਭ ਆਪ ਜੀ ਹੀ ਕਿਰਪਾ ਕਰਕੇ ਕਰਵਾ ਲੈਂਦੇ ਹੋ। ਸਤ ਸੰਗਤ ਜੀ, ਜੇ ਸਵੇਰੇ ਸਹਿਜ ਪਾਠ ਦੀ ਸੇਵਾ ਲੈਂਦੇ ਹਨ ਸਤਿਗੁਰੂ, ਤਾਂ ਉਹ ਵੀ ਸਤ ਸੰਗਤ ਆਪ ਜੀ ਦੀ ਕਿਰਪਾ ਸਦਕਾ ਹੀ ਲੈਂਦੇ ਹਨ। ਸੋ ਸਤ ਸੰਗਤ, ਹੁਣ ਜੋ ਬੁਲਾਉਣਾ ਹੈ ਆਪ ਜੀ ਨੇ, ਉਹ ਆਪ ਕਿਰਪਾ ਕਰਕੇ ਦਾਸ ਦੇ ਕੋਲੋਂ ਬੁਲਾ ਲਵੋ। ਆਓ ਪਹਿਲੋਂ ਸਤਿਗੁਰਾਂ ਦੇ ਚਰਨਾਂ ਦੇ ਨਾਲ ਜੁੜਨ ਲਈ ਸਾਰੇ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਰੋ ਜੀ ਕਿਰਪਾ ਤੇ ਸਾਰੇ ਆਖੋ, ਧੰਨ ਧੰਨ ਰਾਮਦਾਸ ਗੁਰੂ ਜੀ, ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ। ਗੁਰੂ ਨਾਨਕ ਦਾ ਘਰ, ਗੁਰੂ ਨਾਨਕ ਦਾ ਘਰ ਬੜਾ ਸੁਖਾਲਾ ਮਾਰਗ ਹੈ। ਪਰਮਾਤਮਾ ਨੂੰ ਪਾਉਣ ਵਾਸਤੇ ਰਸਤਾ ਵੀ ਬੜਾ ਸੁਖਾਲਾ ਹੈ, ਤੇ ਜਿਹੜੀਆਂ ਆਪਾਂ ਦੁਨਿਆਵੀ ਮੰਗਾਂ ਦਾਤਾਂ ਮੰਗਣੀਆਂ, ਇਹ ਵੀ ਬੜਾ ਰਸਤਾ ਸੁਖਾਲਾ ਹੈ। ਹੋਰ ਜਿੰਨੇ ਵੀ ਮਾਰਗ ਪਹਿਲਾਂ ਪ੍ਰਚਲਿਤ ਸਨ, ਜੋਗੀ ਕਿੰਨੀ ਮਿਹਨਤ ਕਰਾਉਂਦੇ ਸਨ, ਕਿੱਦਾਂ ਯੋਗ ਆਸਣ ਲਵਾਉਂਦੇ, ਕਈ ਕੁਝ ਕਰਨਾ ਪੈਂਦਾ, ਜੰਗਲਾਂ ਦੇ ਵਿੱਚ ਤਪ ਕਰਨੇ ਪੈਂਦੇ। ਸੋ ਗੁਰੂ ਸਵਾਰੇ ਖਾਲਸਾ ਸਾਧ ਸੰਗਤ ਜੀ, ਗੁਰੂ ਨਾਨਕ ਸਾਹਿਬ ਜੀ ਨੇ ਜਦੋਂ ਕਲਯੁੱਗ ਦੇ ਵਿੱਚ ਧਰਤੀ ਦੀ ਪੁਕਾਰ ਸੁਣ ਕੇ ਇਸ ਸੰਸਾਰ ਤੇ ਆਉਣਾ ਕੀਤਾ, ਨਿਰੰਕਾਰ ਖੁਦ ਨਾਨਕ ਦੇ ਰੂਪ ਵਿੱਚ ਧਰਤੀ ਤੇ ਆਏ ਤੇ ਉਹਨਾਂ ਨੇ ਸਾਡੇ ਲਈ ਬੜਾ ਸੁਖਾਲਾ ਮਾਰਗ ਕਰ ਦਿੱਤਾ। ਕਲਯੁੱਗ ਦੇ ਵਿੱਚ ਆ ਕੇ ਨਾ ਗੁਰੂ ਨਾਨਕ ਸਾਹਿਬ ਨੇ ਕੇਵਲ ਇੱਕ ਨਾਮ ਨਾਮ ਜਪਣ ਦਾ ਉਪਦੇਸ਼ ਦਿੱਤਾ, ਨਾਮ ਦਾ ਨਾਮ ਜਪਣ ਦੀ ਗੱਲ ਕਹੀ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਸੋ ਗੁਰੂ ਸਵਾਰੇ ਖਾਲਸਾ ਜੀ, ਜਿਹੜੇ ਨਾਮ ਜਪਦੇ ਨੇ, ਕਿਰਤ ਕਰਦੇ ਨੇ ਤੇ ਵੰਡ ਕੇ ਛਕਦੇ ਨੇ, ਉਹਨਾਂ ਨੂੰ ਤੋਟਾਂ ਨਹੀਂ ਆਉਂਦੀਆਂ। ਹੁਣ ਜੋ ਆਪਾਂ ਗੱਲ ਕਰਦੇ ਅਕਸਰ ਚੁਪਹਿਰਾ ਸਾਹਿਬ ਦੀ, ਚੁਪਹਿਰਾ ਜਪ ਤਪ ਸਮਾਗਮ ਦੀ, ਇਸ ਦੇ ਵਿੱਚ ਜਿਹੜੇ ਲੋਕ ਹਾਜ਼ਰੀਆਂ ਭਰਦੇ, ਜਿਹੜੀ ਸੰਗਤ ਇਹਦੇ ਵਿੱਚ ਹਾਜ਼ਰੀਆਂ ਭਰਦੀ ਹੈ, ਉੱਥੇ ਹਾਜ਼ਰੀਆਂ ਭਰਨ ਵਾਲੇ ਜਿਹੜੇ ਆਪਣਾ ਮਨ ਧਨ, ਤਨ ਮਨ ਧਨ ਸਭ ਕੁਝ ਸੌਂਪ ਦਿੰਦੇ ਨੇ ਤੇ ਉਹਨਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੋ ਜਾਂਦੀਆਂ। ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ, ਬੀਬੀ ਕੌਲਾਂ ਭਲਾਈ ਕੇਂਦਰ ਵਾਲੇ, ਉਹਨਾਂ ਨੇ ਇੱਥੇ ਸਾਡੇ ਜੰਡਿਆਲਾ ਗੁਰੂ ਵਿਖੇ ਜੋ ਇੱਕ ਭਲਾਈ ਕੇਂਦਰ ਚੱਲਦਾ ਹੈ ਮਾਤਾ ਗੁਜਰ ਕੌਰ ਜੀ ਦੇ ਨਾਂ ਤੇ, ਸਾਹਿਬਜ਼ਾਦਿਆਂ ਦੇ ਨਾਂ ਤੇ ਸਿਲਾਈ ਸੈਂਟਰ ਹੈ, ਇਸ ਤਰ੍ਹਾਂ ਵੱਖ-ਵੱਖ ਜੋ ਕਾਲਜ ਹੈ, ਕੰਪਿਊਟਰ ਸਿਖਲਾਈ ਦਾ ਸੈਂਟਰ ਹੈ। ਇਸ ਤਰ੍ਹਾਂ ਭਾਈ ਸਾਹਿਬ ਨੇ ਗੁਰਮਤਿ ਨੂੰ ਵੀ ਤਰਜੀਹ ਦਿੰਦੇ ਹੋਏ ਭਲਾਈ ਕੇਂਦਰ ਉੱਪਰ ਸਤਿਗੁਰਾਂ ਦਾ ਇੱਕ ਕਮਰਾ ਬਣਾਇਆ, ਸੋਹਣਾ ਸੁੰਦਰ ਹਾਲ ਬਣਾਇਆ। ਉੱਥੇ ਜੋ ਵੀ ਇੱਕ ਗ੍ਰੰਥੀ ਸਾਹਿਬ ਵੀ ਉੱਥੇ ਨਿਯੁਕਤ ਕੀਤਾ ਹੋਇਆ ਹੈ। ਉੱਥੇ ਪੂਰਨ ਗੁਰਮਰਿਆਦਾ ਅਨੁਸਾਰ ਸਾਰੇ ਕਾਰਜ ਹੁੰਦੇ ਨੇ ਜੋ। ਤੇ ਹੁਣ ਭਾਈ ਸਾਹਿਬ ਨੇ ਚੁਪਹਿਰਾ ਸਾਹਿਬ ਵੀ ਸ਼ੁਰੂ ਕਰਵਾ ਦਿੱਤਾ ਬੁੱਧਵਾਰ। ਭਾਈ ਨਰਿੰਦਰ ਸਿੰਘ ਜੀ ਜੋ ਇੱਥੋਂ ਦੇ ਐਮ ਡੀ ਹੈ, ਉਹ ਹਰ ਬੁੱਧਵਾਰ ਗਿਆਰਾਂ ਤੋਂ ਲੈ ਕੇ ਤਿੰਨ ਵਜੇ ਤੱਕ ਚੁਪਹਿਰਾ ਸਾਹਿਬ, ਨਾਲ ਉਹਨਾਂ ਦੇ ਸਾਥੀ, ਚੁਪਹਿਰਾ ਸਾਹਿਬ ਲੱਗਦਾ ਹੈ। ਚੁਪਹਿਰਾ ਸਾਹਿਬ ਜਪ ਤਪ ਸਮਾਗਮ ਹੁੰਦਾ ਹੈ। ਸੰਗਤਾਂ ਕੁਝ ਆਨਲਾਈਨ ਵੇਖਦੀਆਂ ਨੇ, ਲਾਈਵ ਪ੍ਰੋਗਰਾਮ ਵੇਖਦੀਆਂ ਨੇ ਤੇ ਕਾਫੀ ਤਾਦਾਦ ਵਿੱਚ ਸੰਗਤਾਂ ਇੱਥੇ ਹਾਜ਼ਰ ਹੁੰਦੀਆਂ ਨੇ। ਤੇ ਜਿਹੜੇ ਸੰਗਤਾਂ ਬੁੱਧਵਾਰ ਦਾ ਚੁਪਹਿਰਾ ਸਾਹਿਬ ਜੋ ਇੱਥੇ ਲੱਗਦਾ ਹੈ, ਜਿਨ੍ਹਾਂ ਨੇ ਚੁਪਹਿਰਾ ਸਾਹਿਬ ਇੱਥੇ ਵੀ ਹਾਜ਼ਰੀ ਨਹੀਂ ਭਰੀ, ਲਾਈਵ ਪ੍ਰੋਗਰਾਮ ਦੇਖਿਆ ਤੇ ਸ਼ੁਰੂ ਆਪਣੇ ਘਰ ਹੀ ਚੁਪਹਿਰਾ ਸਾਹਿਬ ਕਰਨੇ ਸ਼ੁਰੂ ਕਰ ਦਿੱਤੇ ਤੇ ਉਹਨਾਂ ਦੀਆਂ ਆਸਾਂ ਮੁਰਾਦਾਂ ਵੀ ਪੂਰੀਆਂ ਹੋਈਆਂ। ਜਿਵੇਂ ਕਿ ਆਪ ਜੀ ਦੇ ਨਾਲ ਜੋ ਸਾਖੀ ਆਪ ਜੀ ਦੇ ਨਾਲ ਜੋ ਹੱਡ ਬੀਤੀ ਸਾਂਝੀ ਕਰਨ ਲੱਗਾ, ਉਹ ਇਸੇ ਚੁਪਹਿਰਾ ਸਾਹਿਬ ਦੇ ਵਿੱਚ, ਇਸ ਸਥਾਨ ਤੇ ਚੁਪਹਿਰਾ ਸਾਹਿਬ ਜੋ ਬੁੱਧਵਾਰ ਭਾਈ ਨਰਿੰਦਰ ਸਿੰਘ ਜੀ ਦੇ ਅਫੀਸ਼ੀਅਲ ਚੈਨਲ ਤੇ ਲਾਈਵ ਹੁੰਦਾ, ਉਹ ਇੱਕ ਸੰਗਰੂਰ ਦੀ ਬੀਬੀ ਚੁਪਹਿਰਾ ਸਾਹਿਬ ਦਾ ਉਹਨੂੰ ਕਿਸੇ ਤਰ੍ਹਾਂ ਲਿੰਕ ਪ੍ਰਾਪਤ ਹੋ ਗਿਆ। ਉਸ ਨੇ ਚੁਪਹਿਰਾ ਸਾਹਿਬ ਦੇਖਿਆ, ਲਾਈਵ ਪ੍ਰੋਗਰਾਮ ਦੇਖਿਆ ਚੁਪਹਿਰਾ ਸਾਹਿਬ ਜਪ ਤਪ ਸਮਾਗਮ ਦਾ। ਉਸ ਦਾ ਇੱਕ ਬੇਟਾ, ਤੇ ਬੇਟਾ ਬਹੁਤ ਹੁਸ਼ਿਆਰ, ਪੜ੍ਹਨ ਵਿੱਚ ਬੜਾ ਵਧੀਆ, ਉਸ ਤਰ੍ਹਾਂ ਵੀ ਉਹਨੂੰ ਬੜੀ ਲਿਆਕਤ, ਹਰ ਇੱਕ ਦੇ ਨਾਲ ਬੜੀ ਲਿਆਕਤ ਨਾਲ ਪੇਸ਼ ਆਉਂਦਾ, ਬੜੀ ਹਲੀਮੀ ਦੇ ਨਾਲ ਪੇਸ਼ ਆਉਂਦਾ, ਹਰ ਇੱਕ ਨੂੰ ਜੀ ਹਜ਼ੂਰੀ ਕਰਦਾ। ਤੇ ਸਾਧ ਸੰਗਤ ਜੀ, ਉਹ ਬੇਟਾ ਪੜ੍ਹਾਈ ਮੁਕੰਮਲ ਕਰ ਲਈ। ਹੁਣ ਸਵਾਲ ਇਹ ਪੈਦਾ ਹੋ ਗਿਆ ਕਿ ਇਸ ਨੂੰ ਨੌਕਰੀ ਨੌਕਰੀਆਂ ਲੱਭਣੀਆਂ ਬੜੀਆਂ ਔਖੀਆਂ ਨੇ, ਬੜੀਆਂ ਮੁਸ਼ਕਲ ਨੇ ਇਸ ਜ਼ਮਾਨੇ 'ਚ ਨੌਕਰੀ ਲੈਣੀ, ਤੇ ਵਿਦੇਸ਼ ਜਾਣ ਵਾਸਤੇ ਵੀ ਰੁਪਈਏ ਚਾਹੀਦੇ ਨੇ, ਲੱਖਾਂ ਰੁਪਈਏ ਚਾਹੀਦੇ ਨੇ। ਉਸ ਕੋਲ ਤੇ ਉਹ ਵਿਧਵਾ ਬੀਬੀ, ਉਸ ਦੇ ਕੋਲ ਕੁਝ ਵੀ ਨਹੀਂ, ਰੋਟੀ ਦਾ ਮਸਾਂ ਗੁਜ਼ਾਰਾ ਚੱਲਦਾ ਹੈ। ਤੇ ਉਸ ਨੂੰ ਨਾ ਜਦੋਂ ਉਹਨੇ ਚੁਪਹਿਰਾ ਜਪ ਤਪ ਸਮਾਗਮ ਲਾਈਵ ਪ੍ਰੋਗਰਾਮ ਸੁਣਿਆ, ਵੇਖਿਆ, ਤੇ ਉਸ ਦੇ ਮਨ ਵਿੱਚ ਵੀ ਭਾਵਨਾ ਬਣੀ ਕਿ ਮੈਂ ਵੀ ਚੁਪਹਿਰਾ ਸਾਹਿਬ ਵਿੱਚ ਇੱਥੇ ਆਪਣੇ ਘਰ ਬੈਠ ਕੇ ਚੁਪਹਿਰਾ ਜਪ ਤਪ ਸਮਾਗਮ ਦੇ ਵਿੱਚ ਹਾਜ਼ਰੀ ਭਰਾਂ, ਚੁਪਹਿਰੇ ਕੱਟਾਂ। ਤੇ ਭਾਵਨਾ ਇਹ ਬਣੀ ਕਿ ਸੱਚੇ ਪਾਤਸ਼ਾਹ, ਮੇਰੇ ਪੁੱਤਰ ਦਾ ਕੁਝ ਬਣ ਜਾਵੇ, ਮੇਰੇ ਪੁੱਤਰ ਨੂੰ ਕੋਈ ਨੌਕਰੀ ਮਿਲ ਜਾਵੇ। ਮੇਰਾ ਪੁੱਤਰ, ਉਹਦੀ ਤਮੰਨਾ ਬਾਹਰ ਜਾਣ ਦੀ, ਕਿਸੇ ਤਰ੍ਹਾਂ ਬਾਹਰ ਜਾਣ ਦਾ ਪ੍ਰਬੰਧ ਬਣ ਜਾਵੇ, ਮੇਰੇ ਕੋਲ ਤੇ ਪੈਸੇ ਨਹੀਂ ਹੈ। ਤੇ ਉਹ ਕਹਿੰਦੀ ਹੈ ਕਿ ਉਹ ਉਸਨੇ ਆਪਣੀ ਹੱਡ ਬੀਤੀ ਭਾਈ ਨਰਿੰਦਰ ਸਿੰਘ ਜੀ ਨੂੰ ਸੁਣਾਉਂਦਿਆਂ ਹੋਇਆਂ ਫੋਨ ਤੇ ਜਦੋਂ ਉਹਦੀ ਇਹ ਮੰਗ ਪੂਰੀ ਹੋ ਗਈ ਨਾ, ਤੇ ਉਸਨੇ ਭਾਈ ਨਰਿੰਦਰ ਸਿੰਘ ਜੀ ਨੂੰ ਫੋਨ ਕੀਤਾ, ਕਿਉਂਕਿ ਉਹ ਫੋਨ ਨੰਬਰ ਜਿਹੜੇ ਆ ਉੱਥੇ ਆਉਂਦੇ ਨੇ ਭਾਈ ਜੀ ਦੇ, ਭਾਈ ਨਰਿੰਦਰ ਸਿੰਘ ਜੀ ਦੇ। ਉਸ ਬੀਬੀ ਦਾ, ਉਸ ਭੈਣ ਦਾ ਭਾਈ ਨਰਿੰਦਰ ਸਿੰਘ ਜੀ ਨੂੰ ਫੋਨ ਆਇਆ ਕਿ ਭਾਈ ਸਾਹਿਬ, ਮੈਂ ਤੁਹਾਡਾ ਲਾਈਵ ਪ੍ਰੋਗਰਾਮ ਵੇਖ ਕੇ ਤੇ ਮੈਂ ਵੀ ਚੁਪਹਿਰਾ ਜਪ ਤਪ ਸਮਾਗਮ ਕਰਨੀ ਸ਼ੁ- ਸਮਾਗਮਾਂ ਵਿੱਚ ਹਾਜ਼ਰੀ ਭਰਨੀ ਸ਼ੁਰੂ ਕੀਤੀ, ਚੁਪਹਿਰਾ ਜਪ ਤਪ ਕਰਨਾ ਸ਼ੁਰੂ ਕੀਤਾ, ਇਹ ਭਾਵਨਾ ਬਣਾ ਕੇ ਕਿ ਮੇਰੇ ਪੁੱਤਰ ਦੀ ਇੱਛਾ ਬਾਹਰ ਜਾਣ ਦੀ ਆ, ਸਤਿਗੁਰੂ ਜੇ ਤੈਨੂੰ ਮਨਜ਼ੂਰ ਹੈ ਤੇ ਬਾਹਰ ਚਲੇ ਜਾਵੇ, ਮੇਰੇ ਕੋਲ ਪੈਸੇ ਨਹੀਂ, ਜਾਂ ਇੱਥੇ ਕੋਈ ਨੌਕਰੀ ਦਾ ਪ੍ਰਬੰਧ ਹੋ ਜਾਵੇ।
ਤੇ ਕਹਿੰਦੀ ਕਿ ਅਜੇ ਮੈਂ ਇੱਕ ਹੀ ਚੁਪਹਿਰਾ ਇੱਕ ਹੀ ਚੁਪਹਿਰੇ ਵਿੱਚ ਹਾਜ਼ਰੀ ਭਰੀ ਤੇ ਮੇਰੇ ਕੋਈ ਰਿਸ਼ਤੇਦਾਰ ਆਏ ਸਾਡੇ ਘਰ ਤੇ ਕਹਿਣ ਲੱਗੇ ਵੀ ਤੇਰਾ ਬੱਚਾ ਵੀ ਪੜ੍ਹ ਲਿਖ ਗਿਆ ਵਾ, ਇੱਥੇ ਤੇ ਨੌਕਰੀਆਂ ਮਿਲਣੀਆਂ ਜਿਹੜੀਆਂ ਉਹ ਸੰਭਵ ਹੈ, ਅਸੀਂ ਆਪਣੇ ਬੱਚਿਆਂ ਨੂੰ ਬਾਹਰ ਭੇਜਣਾ ਵਾ ਤੇ ਤੂੰ ਵੀ ਆਪਣਾ ਬੱਚਾ ਉਹਨਾਂ ਦੇ ਨਾਲ ਹੀ ਬਾਹਰ ਭੇਜ ਦੇ ਵਿਦੇਸ਼ ਦੇ ਵਿੱਚ। ਤੇ ਉਹ ਬੀਬੀ ਕਹਿਣ ਲੱਗੀ, ਜੀ ਤੁਹਾਡੇ ਕੋਲ ਤਾਂ ਪੈਸੇ ਹੈਗੇ, ਮੇਰੇ ਕੋਲ ਤਾਂ ਪੈਸੇ ਹੈ ਨਹੀਂ। ਉਹ ਕਹਿਣ ਲੱਗੇ ਕਿ ਆਹ ਲੈ ਫੜ ਦਸ ਹਜ਼ਾਰ ਰੁਪਈਆ, ਪਹਿਲਾ ਪ੍ਰੋਸੈਸ ਦਸ ਹਜ਼ਾਰ ਰੁਪਈਏ ਦਾ ਆਈਲੈਟ ਕਰਨ ਵਾਲਾ, ਇਸ ਨੂੰ ਆਈਲੈਟ ਕਰਵਾ ਤੇ ਜਦੋਂ ਆਈਲੈਟ ਦੇ ਵਿੱਚੋਂ ਇਹਦੇ ਚੰਗੇ ਬੈਂਡ ਆ ਜਾਣਗੇ ਤੇ ਫਿਰ ਅਗਲਾ ਪ੍ਰੋਸੈਸ ਜਿਹੜਾ ਉਹ ਆਪਾਂ ਕਰਾਂਗੇ। ਗੁਰੂ ਸਵਾਰੇ ਖਾਲਸਾ ਸਾਧ ਸੰਗਤ ਜੀ, ਉਹ ਬੱਚੇ ਦਾ ਪਾਸਪੋਰਟ ਬਣਿਆ ਹੋਇਆ ਸੀ, ਉਸਨੇ ਆਈਲੈਟ ਕਰਨੀ ਸ਼ੁਰੂ ਕਰ ਦਿੱਤੀ। ਆਈਲੈਟ ਦਾ ਐਗਜ਼ਾਮ ਹੋਇਆ, ਚੰਗੇ ਬੈਂਡ ਆ ਗਏ। ਹੁਣ ਉਹ ਜਿਨ੍ਹਾਂ ਨੇ ਦਸ ਹਜ਼ਾਰ ਰੁਪਈਆ ਦਿੱਤਾ ਸੀ, ਉਹਨਾਂ ਨੇ ਉਹਨਾਂ ਨੂੰ ਦੱਸਿਆ ਮੁੰਡੇ ਨੇ ਕਿ ਮੇਰੇ ਚੰਗੇ ਬੈਂਡ ਆ ਗਏ। ਉਹਨਾਂ ਨੇ ਕਿਹਾ ਕਿ ਹੁਣ ਜਿਹੜਾ ਅਗਲਾ ਪ੍ਰੋਸੈਸ ਹੈ ਉਸ ਦੇ ਵਿੱਚ ਕੋਈ ਫੀਸ ਫਾਸ ਭਰਨ ਤੇ ਕੁਝ ਜ਼ਿਆਦਾ ਪੈਸੇ ਲੱਗਦੇ ਨੇ, ਕੋਈ ਲੱਖ ਰੁਪਈਆ ਲੱਗਦਾ ਹੈ, ਤੇ ਸਾਡੇ ਕੋਲ ਅਸੀਂ ਤੇ ਆਪਣੇ ਬੱਚਿਆਂ ਦਾ ਵੀ ਕਰਨਾ ਹੈ, ਫਿਰ ਵੀ ਅਸੀਂ ਤੇਰੀ ਅੱਧੇ ਕੁ ਪੈਸਿਆਂ ਦੀ ਮਦਦ ਕਰ ਦਿਆਂਗੇ, ਅੱਧੇ ਕੁ ਤੂੰ ਹੋਰ ਕਿਤੋਂ ਕਰ ਲਾ। ਜੇ ਲੱਖ ਰੁਪਈਆ ਲੱਗਦਾ ਤੇ ਉਹ ਕਹਿੰਦੇ ਕਿ ਪੰਜਾਹ ਹਜ਼ਾਰ ਰੁਪਏ ਦੀ ਤੇਰੀ ਮਦਦ ਹੋ ਜਾਵੇਗੀ, ਪੰਜਾਹ ਹਜ਼ਾਰ ਰੁਪਈਆ ਕਿਤੋਂ ਹੋਰ ਕਰ ਲਾ। ਜਦੋਂ ਪਿੰਡ ਵਿੱਚ ਪਤਾ ਲੱਗਾ ਕਿ ਇਹ ਮੁੰਡੇ ਨੇ ਆਈਲੈਟ ਕੀਤੀ ਹੈ, ਬੜੇ ਚੰਗੇ ਬੈਂਡ ਆਏ ਨੇ ਤੇ ਬਾਹਰ ਜਾਣਾ ਹੈ ਤੇ ਪੈਸੇ ਨਹੀਂ ਹੈਗੇ ਇਹਦੇ ਕੋਲ, ਤੇ ਚੰਗੇ ਚੰਗੇ ਬੰਦਿਆਂ ਨੇ ਸਲਾਹ ਕੀਤੀ ਕਿ ਮੁੰਡਾ ਬੜਾ ਨੇਕ ਹੈ, ਬੜਾ ਅੱਛਾ ਲੜਕਾ ਹੈ ਤੇ ਇਸ ਨੂੰ ਬਾਹਰ ਭੇਜਣ ਵਾਸਤੇ ਨਗਰ ਨੂੰ ਮਦਦ ਕਰਨੀ ਚਾਹੀਦੀ ਹੈ। ਮਦਦ ਤਾਂ ਬਾਬਾ ਦੀਪ ਸਿੰਘ ਜੀ ਕਰਵਾ ਰਹੇ ਨੇ, ਨਗਰ ਨਿਵਾਸੀਆਂ ਦੇ ਹਿਰਦੇ ਵਿੱਚ ਤੇ ਬਾਬਾ ਦੀਪ ਸਿੰਘ ਜੀ ਵਸ ਰਹੇ ਨੇ, ਸ਼ਹੀਦ ਸਿੰਘ ਬਸ। ਤੇ ਬਹੁਤ ਵਾਰ ਉਸ ਬੀਬੀ ਦੇ ਘਰ ਗਏ, ਕਹਿਣ ਲੱਗੇ ਕਿ ਬੀਬੀ ਤੂੰ, ਤੇਰੇ ਬੇਟੇ ਨੇ ਆਈਲੈਟਸ ਦੇ ਵਿੱਚੋਂ ਚੰਗੇ ਨੰਬਰ ਲਏ ਨੇ, ਤੂੰ ਉਹਨੂੰ ਬਾਹਰ ਭੇਜਣ ਤੋਂ ਝੱਕੀ ਨਾ, ਜੇ ਕੋਈ ਪੈਸਿਆਂ ਦੀ ਜ਼ਰੂਰਤ ਹੈ ਤੇ ਸਾਨੂੰ ਦੱਸ, ਅਸੀਂ ਤੈਨੂੰ ਪੈਸੇ ਇਕੱਠੇ ਕਰਕੇ ਦਿੰਦੇ ਹਾਂ। ਉਸਨੇ ਕਿਹਾ ਕਿ ਉਸ ਬੀਬੀ ਨੇ ਕਿਹਾ ਕਿ ਪੈਸਿਆਂ ਦੀ ਤੇ ਸਾਰੀ ਗੱਲ ਹੈ, ਪੈਸਿਆਂ ਦੁੱਖੋਂ ਤੇ ਮੈਂ ਉਹਨੂੰ ਬਾਹਰ ਨਹੀਂ ਭੇਜ ਸਕਦੀ, ਕਿਉਂਕਿ ਮੇਰੇ ਕੋਲ ਤਾਂ ਰੋਟੀ ਦਾ ਡੰਗ ਹੀ ਮਸਾਂ ਚੱਲਦਾ ਹੈ।
ਨਗਰ ਨਿਵਾਸੀਆਂ ਨੇ ਕਿਹਾ ਕਿ ਤੇ ਕਿੰਨੇ ਕੁ ਪੈਸੇ ਤੁਹਾਨੂੰ ਚਾਹੀਦੇ ਹਨ? ਤੇ ਉਹ ਮੁੰਡੇ ਨੇ ਦੱਸਿਆ ਕਿ ਪੰਜਾਹ ਹਜ਼ਾਰ ਰੁਪਈਆ ਦਾ ਪ੍ਰਬੰਧ ਹੋ ਗਿਆ ਹੈ ਤੇ ਹਾਲੀ ਪੰਜਾਹ ਹਜ਼ਾਰ ਰੁਪਈਆ ਹੋਰ ਚਾਹੀਦਾ, ਤੇ ਪਹਿਲਾ ਪ੍ਰੋਸੈਸ ਜਿਹੜਾ ਦੂਜਾ ਪ੍ਰੋਸੈਸ ਹੈ ਉਹ ਫਿਰ ਲੱਖ ਰੁਪਈਏ ਨਾਲ ਮੁਕੰਮਲ ਹੋ ਜਾਵੇ। ਸੋ ਗੁਰੂ ਸਵਾਰੇ ਖਾਲਸਾ ਜੀ, ਨਗਰ ਵਾਲਿਆਂ ਨੇ ਉਹਨੂੰ ਪੰਜਾਹ ਹਜ਼ਾਰ ਰੁਪਈਆ ਇਕੱਠਾ ਕਰਕੇ ਦਿੱਤਾ। ਪੰਜਾਹ ਹਜ਼ਾਰ ਉਹਨਾਂ ਨੇ ਦਿੱਤਾ ਜਿਨ੍ਹਾਂ ਦੇ ਬੱਚੇ ਬਾਹਰ ਜਾਣੇ ਸੀ, ਜਿਨ੍ਹਾਂ ਦੇ ਨਾਲ ਉਹਨੇ ਜਾਣਾ ਸੀ। ਉਹ ਦੂਜਾ ਪ੍ਰੋਸੈਸ ਵੀ ਮੁਕੰਮਲ ਹੋ ਗਿਆ। ਹੁਣ ਉਹਦੀ ਜਾਣ ਦੀ ਗੱਲ ਆ ਗਈ। ਉਹ ਸੱਤ ਅੱਠ ਲੱਖ ਰੁਪਈਆ, ਨੌ ਲੱਖ ਰੁਪਈਆ ਖਰਚਾ ਹੋਣਾ। ਹੁਣ ਉਹ ਬੀਬੀ ਫਿਕਰਾਂ ਦੇ ਵਿੱਚ ਹੈ, ਉਹ ਮੁੰਡਾ ਵੀ ਫਿਕਰਾਂ ਦੇ ਵਿੱਚ ਹੈ ਕਿ ਲੱਖ ਰੁਪਈਆ ਵੀ ਲੱਗ ਗਿਆ, ਦਸ ਹਜ਼ਾਰ ਰੁਪਈਆ ਵੀ ਖਰਚ ਲਿਆ ਜਿਹੜਾ ਮਿਲਿਆ ਸੀ, ਹੁਣ ਅੱਠ ਨੌ ਲੱਖ ਦਾ ਕਿੱਥੋਂ ਪ੍ਰਬੰਧ ਹੋਵੇ, ਕਿਸ ਤਰ੍ਹਾਂ ਜਾਵਾਂਗਾ ਮੈਂ? ਤੇ ਫਿਰ ਬਾਬਾ ਜੀ ਨਗਰ ਵਾਲਿਆਂ ਦੇ ਹਿਰਦੇ ਵਿੱਚ ਵਸੇ, ਬਾਬਾ ਦੀਪ ਸਿੰਘ ਜੀ ਨੇ ਕਿਰਪਾ ਕੀਤੀ, ਕਿਉਂਕਿ ਉਧਰ ਬੀਬੀ ਮੁੰਡੇ ਦੀ ਮਾਤਾ ਚੁਪਹਿਰਿਆਂ ਦੇ ਵਿੱਚ ਹਾਜ਼ਰੀ ਭਰਦੀ ਹੈ, ਚੁਪਹਿਰਿਆਂ ਦੇ ਵਿੱਚ ਅਰਦਾਸਾਂ ਕਰਦੀ ਹੈ ਕਿ ਬਾਬਾ ਜੀ ਇੱਕੋ ਹੀ ਕਾਮਨਾ ਹੈ। ਤੇ ਗੁਰੂ ਸਾਰੇ ਖਾਲਸਾ ਜੀ, ਉਧਰ ਬਾਬਾ ਜੀ ਨੇ ਫਿਰ ਕਿਰਪਾ ਕੀਤੀ, ਨਗਰ ਨਿਵਾਸੀਆਂ ਦੇ ਹਿਰਦਿਆਂ 'ਚ ਵਸੇ ਸੀ ਜੰਗ ਤੇ ਸ਼ਹੀਦ ਸਿੰਘਾਂ ਨੇ ਕਿਰਪਾ ਕੀਤੀ। ਉਹ ਨਗਰ ਵਾਲਿਆਂ ਨੇ ਫਿਰ ਆਣ ਕੇ ਆਖਿਆ ਕਿ ਭਾਈ ਤੇਰਾ ਕੰਮ ਸਾਰਾ ਪਤਾ ਲੱਗਾ ਵੀ ਮੁਕੰਮਲ ਹੋ ਗਿਆ, ਹੁਣ ਤੂੰ ਜਾਣਾ ਹੈ, ਤੇਰੇ ਕੋਲ ਪੈਸੇ ਨਹੀਂ ਹੈਗੇ, ਤੂੰ ਦੱਸ ਕਿੰਨੇ ਪੈਸੇ ਚਾਹੀਦੇ? ਤੇ ਖਾਲਸਾ ਜੀ, ਨਗਰ ਨਿਵਾਸੀਆਂ ਨੇ ਉਹਨੂੰ ਜਿੰਨਿਆਂ ਪੈਸਿਆਂ ਦੀ ਜ਼ਰੂਰਤ ਸੀ, ਜਿੰਨੇ ਪੈਸੇ ਲੱਗਣੇ ਸੀ, ਉਹਨੇ ਇਕੱਠੇ ਕਰਕੇ ਦੇ ਦਿੱਤੇ। ਤੇ ਉਹ ਬੀਬੀ ਨੇ ਫੋਨ ਤੇ ਭਾਈ ਨਰਿੰਦਰ ਸਿੰਘ ਜੀ ਨੂੰ ਦੱਸਿਆ ਕਿ ਭਾਈ ਸਾਹਿਬ, ਮੇਰਾ ਬੇਟਾ ਕੈਨੇਡਾ ਪਹੁੰਚ ਗਿਆ ਹੈ ਤੇ ਬਾਬਾ ਦੀਪ ਸਿੰਘ ਜੀ ਨੇ ਇੰਨੀ ਕਿਰਪਾ ਕੀਤੀ ਹੈ ਕਿ ਕੈਨੇਡਾ ਜਾ ਕੇ ਵੀ ਕੁਝ ਲੋਕ ਖਰਾਬ ਹੁੰਦੇ ਨੇ, ਸਟੂਡੈਂਟ ਵੀਜ਼ੇ ਤੇ ਜਿਹੜੇ ਜਾਂਦੇ ਨੇ, ਪੜ੍ਹਾਈ ਦੇ ਬੇਸ ਤੇ ਜਿਹੜੇ ਜਾਂਦੇ ਨੇ, ਉਹਨਾਂ ਨੂੰ ਉੱਥੇ ਕੰਮ ਮਿਲਣ 'ਚ ਬੜੀ ਮੁਸ਼ਕਲ ਪੇਸ਼ ਆਉਂਦੀ ਹੈ, ਕਈਆਂ ਨੂੰ ਮੁਸ਼- ਕੰਮ ਨਹੀਂ ਮਿਲਦਾ, ਪਰ ਮੇਰੇ ਬੇਟੇ ਨੂੰ ਜਾਂਦਿਆਂ ਹੀ ਕੰਮ ਮਿਲ ਗਿਆ, ਪੜ੍ਹਾਈ ਦੇ ਨਾਲ ਕੰਮ ਮਿਲ ਗਿਆ। ਤੇ ਮੈਂ ਭਾਈ ਨਰਿੰਦਰ ਸਿੰਘ ਜੀ, ਮੈਂ ਚਾਹੁੰਦੀ ਹਾਂ ਕਿ ਹੁਣ ਜਿਹੜਾ ਤੁਹਾਡਾ ਸਥਾਨ ਹੈ, ਜਿਹੜਾ ਬਾਬਾ ਜੀ ਦਾ ਸਥਾਨ ਹੈ, ਮਾਤਾ ਗੁਜਰ ਕੌਰ ਭਲਾਈ ਕੇਂਦਰ ਜੀ ਦਾ, ਜੋ ਸਾਹਿਬਜ਼ਾਦਿਆਂ ਦਾ ਸਥਾਨ ਸਾਹਿਬਜ਼ਾਦਿਆਂ ਦੇ ਨਾਂ ਤੇ ਬਣਿਆ, ਸਾਹਿਬਜ਼ਾਦਾ ਅਜੀਤ ਸਿੰਘ, ਸਾਹਿਬਜ਼ਾਦਾ ਜੁਝਾਰ ਸਿੰਘ, ਸਾਹਿਬਜ਼ਾਦਾ ਜ਼ੋਰਾਵਰ ਸਿੰਘ, ਸਾਹਿਬਜ਼ਾਦਾ ਫਤਿਹ ਸਿੰਘ ਦੇ ਨਾਂ ਤੇ ਵੱਖਰੀਆਂ ਵੱਖਰੀਆਂ ਬ੍ਰਾਂਚਾਂ ਬਣੀਆਂ, ਉਹ ਸਾਰੇ ਸਾਹਿਬਜ਼ਾਦਿਆਂ ਦੇ ਨਾਂ ਤੇ ਸਾਰੇ ਕਾਰਜ ਚੱਲਦੇ ਨੇ।
ਤੇ ਉਹ ਮਾਤਾ ਨੇ ਇੱਛਾ ਜ਼ਾਹਰ ਕੀਤੀ ਕਿ ਮੈਂ ਇਸ ਕੇਂਦਰ ਵਿੱਚ ਆਵਾਂ ਤੇ ਜਿਹੜਾ ਤੁਸੀਂ ਚੁਪਹਿਰਾ ਸਾਹਿਬ ਤੁਹਾਡਾ ਸਮਾਗਮ ਹੁੰਦਾ, ਮੈਂ ਮੈਂ ਉੱਥੇ ਆ ਕੇ ਸੰਗਤਾਂ ਦੇ ਦਰਸ਼ਨ ਕਰਾਂ। ਸੋ ਗੁਰੂ ਸਾਰੇ ਖਾਲਸਾ ਜੀ, ਇਹ ਸਾਖੀ ਹੱਡ ਬੀਤੀ ਸੁਣਾਉਣ ਦਾ ਇਹੀ ਮਤਲਬ, ਇਹੋ ਹੀ ਭਾਵ ਹੈ ਕਿ ਜੇ ਆਪਾਂ ਇੱਕ ਮਨ ਇੱਕ ਚਿੱਤ ਹੋ ਕੇ ਚਿੱਤ ਜੋੜ ਕੇ ਅਰਦਾਸ ਕਰੀਏ ਨਾ, ਚਿੱਤ ਜੋੜ ਕੇ ਸਤਿਗੁਰਾਂ ਤੋਂ ਮੰਗੀਏ, ਗੁਰੂ ਨਾਨਕ ਸਾਹਿਬ ਤੋਂ ਮੰਗ ਲਓ, ਗੁਰੂ ਗ੍ਰੰਥ ਸਾਹਿਬ ਤੋਂ ਮੰਗ ਲਓ। ਦਸ ਗੁਰੂ ਸਾਹਿਬ ਦੀ ਜੋਤ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੈ ਤੇ ਜੋਤ ਕਿਹਦੀ ਹੈ? ਗੁਰੂ ਨਾਨਕ ਦੀ। ਨਿਰੰਕਾਰ ਖੁਦ ਧਰਤੀ ਤੇ ਆਏ ਨੇ ਨਾਨਕ ਦੇ ਰੂਪ ਵਿੱਚ, ਫਿਰ ਦਸ ਜਾਮੇ ਬਦਲੇ ਤੇ ਫਿਰ ਸ਼ਬਦ ਰੂਪ ਹੋ ਕੇ ਗੁਰੂ ਗ੍ਰੰਥ ਸਾਹਿਬ ਵਿੱਚ ਬਿਰਾਜਮਾਨ ਹੋ ਗਏ। ਤੇ ਹੁਣ ਸ਼ਹੀਦ ਸਿੰਘਾਂ ਦਾ ਗੁਰੂ ਗ੍ਰੰਥ ਸਾਹਿਬ ਜੀ ਦੇ ਕੋਲ ਪਹਿਰਾ ਹੁੰਦਾ ਹੈ ਤੇ ਸ਼ਹੀਦ ਸਿੰਘ ਜਿਹੜੇ ਆ ਉਹਨਾਂ ਦੀਆਂ ਡਿਊਟੀਆਂ ਲੱਗਦੀਆਂ ਨੇ। ਉਹ ਕਾਰਜ ਜਿਹੜੇ ਸਾਡੇ ਵਰਗਿਆਂ ਦੇ, ਸਾਡੀ ਜੋ ਮੰਗ ਹੁੰਦੀ ਆ, ਉਹ ਮੰਗਾਂ ਪ੍ਰਵਾਨ ਕਰਨ ਲਈ ਸ਼ਹੀਦ ਸਿੰਘ ਜਿਹੜੇ ਆ ਉਹ ਸਹਾਈ ਹੁੰਦੇ ਨੇ, ਜਿਵੇਂ ਉਸ ਬੀਬੀ ਦੇ ਸਹਾਈ ਹੋਏ। ਹੁਣ ਜਿਹੜੀ ਆਪਾਂ ਕੱਲ ਹੱਡਬੀਤੀ ਸੁਣਾਈ ਸੀ, ਉਹ ਕਿਸ ਤਰ੍ਹਾਂ ਕਿੰਨੀ ਵਾਰ ਟੈਸਟ ਦਿੱਤਾ, ਫੇਲ ਹੋ ਗਈ। ਤੇ ਜਦੋਂ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਹੋਈ, ਬਾਬਾ ਦੀਪ ਸਿੰਘ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਤੋਂ ਕਿਰਪਾ ਕਰਵਾਈ ਤੇ ਉਹ ਟੈਸਟ ਵੀ ਪਾਸ ਹੋ ਗਿਆ। ਸੋ ਗੁਰੂ ਸਾਰੇ ਖਾਲਸਾ ਜੀ, ਵੇਖੋ ਇਹ ਜਿਹੜੇ ਪਾਠ ਆਪਾਂ ਚੁਪਹਿਰਾ ਸਾਹਿਬ ਵਿੱਚ ਕਰਦੇ ਆ ਨਾ, ਜਿਹਨਾਂ ਪਾਠਾਂ ਦੀ ਹਾਜ਼ਰੀ ਲੱਗਦੀ ਹੈ, ਜਪਜੀ ਸਾਹਿਬ ਜੇ ਪਾਠ ਸ਼ੁੱਧ ਕੀਤਾ ਜਾਵੇ ਤੇ ਵੇਖੋ ਜਪਜੀ ਸਾਹਿਬ ਦਾ ਸ਼ੁੱਧ ਪਾਠ ਕਰਕੇ ਨਾ ਭਾਈ ਗੋਪਾਲਾ ਜੀ ਨੇ ਭਾਈ ਗੋਪਾਲੇ ਜੀ ਨੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੂੰ ਸ਼ੁੱਧ ਪਾਠ ਸੁਣਾਇਆ ਸੀ ਤੇ ਗੁਰੂ ਹਰਗੋਬਿੰਦ ਸਾਹਿਬ ਗੱਦੀ ਦੇਣ ਵਾਸਤੇ ਤਿਆਰ ਹੋ ਗਏ। ਜਿਸ ਗੱਦੀ ਤੇ ਬਿਰਾਜਮਾਨ, ਜਿਸ ਗੁਰਗੱਦੀ ਤੇ ਗੁਰੂ ਹਰਗੋਬਿੰਦ ਸਾਹਿਬ ਬਿਰਾਜਮਾਨ ਸਨ, ਉਹਨੂੰ ਛੱਡ ਉੱਥੋਂ ਹਿੱਲਣਾ ਸ਼ੁਰੂ ਕਰ ਦਿੱਤਾ ਸੀ ਕਿ ਜਪਜੀ ਸਾਹਿਬ ਦੇ ਸ਼ੁੱਧ ਪਾਠ ਦਾ ਇੰਨਾ ਮਹਾਤਮ ਉੱਚਾ ਹੈ ਕਿ ਜਦੋਂ ਭਾਈ ਗੋਪਾਲਾ ਜੀ ਪਾਠ ਕਰ ਰਹੇ ਸੀ ਤੇ ਗੁਰੂ ਸਾਹਿਬ ਗੱਦੀ ਤੋਂ ਹਿਲਦੇ ਜਾ ਰਹੇ ਸੀ। ਤੇ ਉਧਰ ਭਾਈ ਗੋਪਾਲਾ ਜੀ ਜਿਹੜੀ ਭਾਵਨਾ ਬਣਾ ਕੇ ਬੈਠੇ ਨਾ, ਉਹ ਉਹ ਘੋੜਾ ਮੰਗ ਕੇ ਬਹਿ ਗਏ। ਚਾਰ ਘੋੜੇ ਸਨ, ਇੱਕ ਬਾਬਾ ਗੁਰਦਿੱਤਾ ਜੀ ਕੋਲ ਸੀ, ਇੱਕ ਬਾਬਾ ਬਿਧੀ ਚੰਦ ਜੀ ਕੋਲ ਸੀ, ਇੱਕ ਗੁਰੂ ਸਾਹਿਬ ਕੋਲ ਸੀ ਤੇ ਇੱਕ ਘੋੜਾ ਜਿਹੜਾ ਉਹ ਅਜੇ ਫ੍ਰੀ ਸੀ ਤੇ ਇਸ ਭਾਈ ਗੋਪਾਲ ਜੀ ਨੇ ਇਹ ਮਨ ਵਿੱਚ ਭਾਵਨਾ ਆ ਗਈ ਕਿ ਸਤਿਗੁਰੂ ਤੇ ਚੱਲਿਆ, ਮੈਂ ਤੇ ਘੋੜਾ ਮੰਗਣਾ ਸੀ ਸਤਿਗੁਰਾਂ ਕੋਲ, ਸਤਿਗੁਰਾਂ ਨੂੰ ਪਾਠ ਸੁਣਾ ਕੇ ਖੁਸ਼ ਕਰਕੇ ਤੇ ਘੋੜਾ ਲੈਣਾ ਸੀ। ਤੇ ਸਤਿਗੁਰੂ ਅਟਕ ਕੇ ਟਿਕ ਕੇ ਬੈਠ ਗਏ। ਜਦੋਂ ਭਾਈ ਸਾਹਿਬ ਨੇ ਪਾਠ ਮੁਕੰਮਲ ਕੀਤਾ ਤੇ ਉਸ ਨੂੰ ਬੁਲਾਇਆ, ਗਲ ਨਾਲ ਲਾਇਆ ਤੇ ਕਹਿਣ ਲੱਗੇ ਵੀ ਭਾਈ, ਮੈਂ ਤੇ ਤੈਨੂੰ ਗੁਰੂ ਨਾਨਕ ਦੇ ਘਰ ਦੀ ਗੱਦੀ ਦੇਣ ਨੂੰ ਤਿਆਰ ਹੋ ਗਿਆ ਸੀ, ਪਰ ਤੂੰ ਤੇ ਜਪਜੀ ਸਾਹਿਬ ਦੇ ਬਦਲੇ ਇੱਕ ਛੋਟੀ ਜਿਹੀ ਮੰਗ ਮੰਗ ਕੇ ਬਹਿ ਗਿਓ, ਇੱਕ ਘੋੜਾ ਮੰਗ ਲਿਓ। ਜਾ, ਤੈਨੂੰ ਘੋੜਾ ਵੀ ਦਿੱਤਾ, ਤੇਰਾ ਜਨਮ ਮਰਨ ਵੀ ਕੱਟਿਆ, ਤੇਰੀਆਂ ਇੱਕੀ ਕੁੱਲਾਂ ਤਾਰੀਆਂ। ਇੰਨਾ ਮਹਾਤਮ ਹੈ ਜਪਜੀ ਸਾਹਿਬ ਦਾ ਪਾਠ ਕਰਨ, ਸ਼ੁੱਧ ਪਾਠ ਕਰਨ ਦਾ। ਤੇ ਆਪਾਂ ਚੁਪਹਿਰਾ ਸਾਹਿਬ ਵਿੱਚ ਪੰਜ ਜਪਜੀ ਸਾਹਿਬ ਦੇ ਪਾਠਾਂ ਦੀ ਹਾਜ਼ਰੀ ਲਾਉਂਦੇ ਆ। ਪੰਜ ਜਪਜੀ ਸਾਹਿਬ ਦੇ ਪਾਠਾਂ ਦੀ ਹਾਜ਼ਰੀ ਲੱਗਦੀ ਚੁਪਹਿਰਾ ਸਾਹਿਬ ਵਿੱਚ, ਦੋ ਚੌਪਈ ਸਾਹਿਬ ਦੇ ਪਾਠਾਂ ਦੀ ਹਾਜ਼ਰੀ ਲੱਗਦੀ, ਸੁਖਮਨੀ ਸਾਹਿਬ ਦੇ ਪਾਠ ਦੀ ਹਾਜ਼ਰੀ ਲੱਗਦੀ। ਸੁਖਮਨੀ ਸਾਹਿਬ ਦਾ ਵੀ ਬੜਾ ਮਹਾਤਮ ਵੱਡਾ ਹੈ, ਚੌਪਈ ਸਾਹਿਬ ਦਾ ਵੀ ਬੜਾ ਮਹਾਤਮ ਵੱਡਾ ਹੈ। ਇਹ ਜਿਹੜੀ ਸਟੋਰੀ ਹੈ, ਜਿਹੜੀ ਸਾਖੀ ਹੈ, ਲੰਬੀ ਹੁੰਦੀ ਜਾ ਰਹੀ ਹੈ, ਇਸ ਕਰਕੇ ਦਾਸ ਲੰਬੀ ਨਾ ਕਰਨਾ ਚਾਹੁੰਦਾ ਹੋਇਆ ਇੱਥੇ ਹੀ ਆਪ ਜੀ ਨੂੰ ਬੇਨਤੀ ਕਰਦਾ ਹੈ ਕਿ ਭਾਵੇਂ ਚੁਪਹਿਰਾ ਸਾਹਿਬ ਦੇ ਵਿੱਚ ਹਾਜ਼ਰੀ ਭਰੋ, ਭਾਵੇਂ ਉਸ ਤਰ੍ਹਾਂ ਜਾ ਕੇ ਅਰਦਾਸ ਕਰੋ ਬਾਬਾ ਜੀ ਦੇ ਦਰ ਤੇ, ਜਿਹੜੇ ਮਰਜ਼ੀ ਗੁਰੂ ਘਰ ਵਿੱਚ ਚਲ ਜਾਓ, ਗੁਰੂ ਗ੍ਰੰਥ ਸਾਹਿਬ ਜੀ ਦੇ ਸਨਮੁਖ ਜਾ ਕੇ ਅਰਦਾਸ ਕਰ ਦਿਓ, ਹਿਰਦਾ ਸ਼ੁੱਧ ਹੋਣਾ ਚਾਹੀਦਾ, ਅਰਦਾਸ ਪ੍ਰਵਾਨ ਹੋਏਗੀ। ਇਹ ਗੁਰੂ ਨਾਨਕ ਦਾ ਹੀ ਘਰ ਐਸਾ ਘਰ ਹੈ ਜਿੱਥੋਂ ਤੁਰੰਤ ਫਰੰਤ ਸਭ ਕੁਝ ਮਿਲ ਜਾਂਦਾ ਹੈ, ਪਰ ਲੈਣ ਵਾਲੇ ਦਾ ਅਗਾੜੀ ਹਿਰਦਾ ਤੇ ਸ਼ੁੱਧ ਹੋਣਾ ਚਾਹੀਦਾ, ਭਾਂਡਾ ਤੇ ਖਾਲੀ ਹੋਣਾ ਚਾਹੀਦਾ ਨਾ ਜਿਹਦੇ ਵਿੱਚ ਦਾਤ ਪਾਣੀ। ਉਹ ਨਾ ਹੋਵੇ ਉਹ ਭਾਂਡਾ ਹੋਰ ਹੀ ਚੀਜ਼ਾਂ ਨਾਲ ਭਰਿਆ ਹੋਵੇ ਪਹਿਲੋਂ ਦਾਤ। ਸੋ ਇਸ ਵਾਸਤੇ ਆਪਣੇ ਹਿਰਦੇ ਨੂੰ ਸ਼ੁੱਧ ਕਰਕੇ ਭਾਵੇਂ ਚੁਪਹਿਰਾ ਸਾਹਿਬ ਵਿੱਚ ਹਾਜ਼ਰੀ ਭਰਨ ਚਲੇ ਜਾਓ, ਭਾਵੇਂ ਉਸ ਤਰ੍ਹਾਂ ਗੁਰੂ ਦਰ ਤੇ ਜਾ ਕੇ ਅਰਦਾਸਾਂ ਕਰਕੇ, ਕਈ ਸ਼ਹੀਦੀ ਦੇਗ ਕਰਾਉਂਦੇ ਨੇ, ਅਰਦਾਸਾਂ ਕਰਦੇ ਨੇ, ਬੜੀਆਂ ਸ਼ਹੀਦੀ ਦੇਗਾਂ ਕਰਾ ਰਹੇ ਨੇ ਲੋਕ, ਪ੍ਰਵਾਨ ਹੁੰਦੀਆਂ ਨੇ ਉਹਨਾਂ ਦੀਆਂ ਬੇਨਤੀਆਂ। ਕੈਨੇਡਾ ਵਿੱਚੋਂ ਬੈਠੇ ਪੈਸੇ ਭੇਜ ਦਿੰਦੇ ਨੇ ਕਿ ਸਾਡੀ ਦੇਗ ਸ਼ਹੀਦੀ ਦੇਗ ਕਰਾਓ ਜਾ ਕੇ ਟਾਹਲਾ ਸਾਹਿਬ, ਕਰਵਾ ਕੇ ਆਈ ਦੀ ਹੈ। ਉਹਨਾਂ ਨੂੰ ਪੁੱਛੀਦਾ, ਉਹ ਕਹਿੰਦੇ ਜੀ ਠੀਕ ਹੈ, ਸਾਡਾ ਕੰਮ ਹੋ ਗਿਆ। ਸੋ ਇਹ ਗੁਰੂ ਨਾਨਕ ਦਾ ਘਰ ਐਸਾ ਘਰ ਹੈ ਜਿੱਥੋਂ ਸਾਰੀਆਂ ਦਾਤਾਂ ਸਹਿਜੇ ਹੀ ਪ੍ਰਾਪਤ ਹੋ ਜਾਂਦੀਆਂ ਨੇ। ਸਾਨੂੰ ਲੈਣ ਦੀ ਜਾਚ ਹੋਣੀ ਚਾਹੀਦੀ ਹੈ। ਗੁਰੂ ਸਾਰੇ ਖਾਲਸਾ ਸਾਧ ਸੰਗਤ ਜੀ, ਦਾਸ ਕੋਲੋਂ ਜੇ ਕੁਝ ਬੋਲਦਿਆਂ ਭੁੱਲ ਹੋ ਗਈ ਹੋਵੇ, ਦਾਸ ਦੇ ਕੋਲੋਂ ਜੇ ਕੋਈ ਗਲਤੀ ਹੋ ਗਈ ਹੋਵੇ, ਦਾਸ ਖਿਮਾ ਦਾ ਜਾਚਕ ਹੈ। ਕੱਲ੍ਹ ਜੇ ਸਤਿਗੁਰਾਂ ਨੇ ਚਾਹਿਆ ਤੇ ਦੁਪਹਿਰ ਨੂੰ ਫਿਰ ਹਾਜ਼ਰ ਹੋਵਾਂਗੇ, ਨਹੀਂ ਤੇ ਸਵੇਰ ਵੇਲੇ ਸਹਿਜ ਪਾਠ ਦੀ ਤੇ ਹਾਜ਼ਰੀ ਲਾਉਣੀ ਹੈ। ਸੋ ਸਾਧ ਸੰਗਤ, ਕਿਰਪਾ ਕਰਿਓ, ਦਾਸ ਦੇ ਸਿਰ ਤੇ ਰੱਖਿਓ ਮਿਹਰ ਭਰਿਆ ਹੱਥ ਤੇ ਆਪ ਆਪਣੀ ਹਾਜ਼ਰੀ ਆਪਣੇ ਚੈਨਲ ਤੇ ਲਵਾ ਲਿਓ। ਆਪ ਕਿਰਪਾ ਕਰਿਓ, ਆਪ ਹਿੰਮਤ ਬਖਸ਼ਣੀ। ਸਾਧ ਸੰਗਤ, ਤੁਹਾਡੀ ਹੀ ਕਿਰਪਾ ਦੇ ਨਾਲ ਸਭ ਕੁਝ ਹੋਣਾ ਹੈ, ਸੰਗਤ ਦੀ ਕਿਰਪਾ ਦੇ ਨਾਲ। ਸਾਧ ਸੰਗਤ ਜੀ, ਸਮਾਪਤੀ ਤੋਂ ਪਹਿਲਾਂ ਇੱਕ ਬੇਨਤੀ ਆਪ ਜੀ ਦੇ ਸਨਮੁਖ ਕਰਦਾ ਕਿ ਸਾਧ ਸੰਗਤ, ਦਾਸ ਦਾ ਚੈਨਲ GUR SAKHIYA SHABAD VICHAR, ਇਸ ਨੂੰ ਸਬਸਕ੍ਰਾਈਬ ਕਰੋ ਜੀ। ਜੋ ਆਪ ਜੀ ਨੇ ਅੱਜ ਸਰਵਣ ਕਰਨਾ, ਇਸ ਨੂੰ ਸਰਵਣ ਕਰਕੇ ਲਾਈਕ ਅਤੇ ਸ਼ੇਅਰ ਕਰੋ। ਕਮੈਂਟਾਂ ਵਿੱਚ ਧੰਨ ਧੰਨ ਗੁਰੂ ਗ੍ਰੰਥ ਸਾਹਿਬ, ਧੰਨ ਧੰਨ ਬਾਬਾ ਦੀਪ ਸਿੰਘ, ਧੰਨ ਗੁਰੂ ਗ੍ਰੰਥ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਕਲਗੀਧਰ ਪਾਤਸ਼ਾਹ ਜ਼ਰੂਰ ਲਿਖਿਆ ਕਰੋ। ਹੁਣ ਇੱਥੇ ਹੀ ਦਾਸ ਭੁੱਲ ਚੁੱਕ ਦੀ ਮਾਫੀ ਮੰਗਦਾ ਹੋਇਆ ਫਤਿਹ ਬੁਲਾਉਂਦਾ ਹੈ ਜੀ। ਵਾਹਿਗੁਰੂ ਜੀ ਕਾ।